ਸਵਾਗਤ ਹੈ ਆਪ ਸਭ ਦਾ, ਮੈਂ ਆ ਪ੍ਰਕਾਸ਼ ਸ਼ਰਮਾ। ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਵਿੱਚ ਚੱਲ ਰਿਹਾ ਹੈ ਤੇ ਉੱਥੇ ਜਾਣ ਵਾਲੇ ਯਾਤਰੀਆਂ ਦੇ ਲਈ ਡੀਐਸਪੀ ਪਾਇਲ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਰਾਹਗੀਰਾਂ ਲਈ, ਯਾਤਰੀਆਂ ਦੇ ਲਈ ਅੱਜ ਚਾਹ ਤੇ ਪਕੌੜਿਆਂ ਦਾ ਜਿਹੜਾ ਉਹ ਲੰਗਰ ਲਗਾਇਆ ਗਿਆ। ਦੱਸ ਦਈਏ ਕਿ ਡਿਪਟੀ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਲੰਗਰ ਹੈ ਪੂਰੇ ਮੁਲਾਜ਼ਮਾਂ ਦੀ ਮਦਦ ਦੇ ਨਾਲ ਤੇ ਹੋਰ ਸਾਥੀਆਂ ਦੀ ਮਦਦ ਦੇ ਨਾਲ ਜਿਹੜਾ ਲਗਾਇਆ ਜਾ ਰਿਹਾ ਹੈ, ਤਾਂ ਕਿ ਜਿਹੜੇ ਸ਼ਰਧਾਲੂ ਨੇ ਨਤਮਸਤਕ ਹੋਣ ਜਾ ਰਹੇ ਨੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ, ਤੇ ਉਹਨਾਂ ਨੂੰ ਚਾਹ ਤੇ ਪਕੌੜਿਆਂ ਦਾ ਜਿਹੜਾ ਉਹ ਲੰਗਰ ਛਕਾਇਆ ਜਾਂਦਾ ਹੈ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਡੀਐਸਪੀ ਪਾਇਲ ਦੇ ਨਾਲ ਤੇ ਉਹਨਾਂ ਦਾ ਕੀ ਕਹਿਣਾ ਹੈ, ਆਖਰ ਇਹ ਲੰਗਰ ਕਦੋਂ ਤੋਂ ਲਗਾਇਆ ਜਾ ਰਿਹਾ ਹੈ?
ਇਹ ਮਕਸਦ ਆਪਣਾ ਸਾਰਿਆਂ ਨੂੰ ਪਤਾ ਵੀ ਸ਼ਹੀਦੀ ਦਿਹਾੜੇ ਨੂੰ ਆਪਾਂ ਧਿਆਨ 'ਚ ਰੱਖਦੇ ਹੋਏ ਜਿਹੜੀ ਸੰਗਤ ਆਉਂਦੀ ਅੱਜ ਕੱਲ੍ਹ ਸਵੇਰੇ ਸਵਖਤੇ ਪਿੰਡਾਂ 'ਚ ਤੁਰਦੇ ਆ ਅਤੇ ਠੰਡ ਦਾ ਮੌਸਮ ਆ, ਅਤੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਚਾਹ ਅਤੇ ਪਕੌੜਿਆਂ ਦਾ ਲੰਗਰ ਲਾਇਆ ਸੀਗਾ, ਅਤੇ ਤਾਂ ਕਿ ਲੋਕਾਂ ਵਿੱਚ ਇੱਕ ਇਹ ਮੈਸੇਜ ਆਵੇ ਵੀ ਪੁਲਿਸ ਵੀ ਆਪਣਾ ਇਹ ਧਾਰਮਿਕ ਭਾਵਨਾ ਰੱਖਦੇ ਹੋਏ ਇਹ ਸਾਰਾ ਕੁਛ ਲੰਗਰ ਦਾ ਪ੍ਰਬੰਧ ਕਰ ਰਹੀ ਆ, ਤਾਂ ਜੋ ਲੋਕਾਂ ਦੇ ਪੁਲਿਸ ਦਾ ਆਪਸ ਦੇ ਵਿੱਚ ਤਾਲਮੇਲ ਵੀ ਵਧੇ ਇਹਦੇ ਨਾਲ, ਅਤੇ ਇੱਕ ਵਧੀਆ ਸੁਨੇਹਾ ਜਾਂਦਾ ਇਸ ਗੱਲ ਦਾ ਕਿ ਪੁਲਿਸ ਵਾਲੇ ਵੀ ਧਾਰਮਿਕ ਭਾਵਨਾ ਰੱਖਦੇ ਨੇ। ਅਤੇ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇਹ ਜਿਹੜੀ ਸਾਨੂੰ ਬਖਸ਼ ਦਿੱਤੀ ਹੈ, ਅਤੇ ਅਸੀਂ ਆਪਣੇ ਜੋ ਵੀ ਤਿਲ ਫੁੱਲ ਹੋਇਆ ਆਪਣੀ ਕਮਾਈ ਦੇ ਵਿੱਚੋਂ ਸਾਰੇ ਮੁਲਾਜ਼ਮਾਂ ਨੇ ਇਕੱਠਾ ਕਰਕੇ ਅਤੇ ਇਹ ਲੰਗਰ ਲਾਇਆ।
ਕਿੰਨੇ ਕੁ ਸਮੇਂ ਤੋਂ ਲੰਗਰ ਜਿਹੜਾ ਸਵੇਰ ਤੋਂ ਚੱਲ ਰਿਹਾ ਜੀ?
ਇਹ ਸਵੇਰੇ ਲੰਗਰ ਅਸੀਂ 9 ਵਜੇ ਸ਼ੁਰੂ ਕਰਤਾ ਸੀਗਾ ਅਤੇ ਗੁਰੂ ਦਾ ਲੰਗਰ ਹੈ ਜੀ, ਅਟੁੱਟ ਵਰਤੇਗਾ ਜਦੋਂ ਤੱਕ ਹੈਗਾ ਅਤੇ ਇਹ ਚੱਲਦਾ ਰਹੇ ਲੰਗਰ।
ਇਹਨਾਂ ਦਿਨਾਂ ਦੇ ਵਿੱਚ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਅਪੀਲ ਕਰੋਗੇ? ਕਈ ਨੌਜਵਾਨ ਨੇ ਜਿਹੜੇ ਇਸ ਪ੍ਰਤੀ ਹਜੇ ਜਾਗਰੂਕ ਨਹੀਂ ਹੈ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨੌਜਵਾਨਾਂ ਲਈ ਮੇਰੀ ਇਹ ਅਪੀਲ ਹੈ ਵੀ ਇਹ ਜਿਹੜਾ ਸ਼ਹੀਦੀ ਦਿਹਾੜਾ ਹੁੰਦਾ, ਇਹ ਸਭਾ ਹੁੰਦੀ ਆ, ਬੜੀ ਸ਼ਾਂਤੀ ਨਾਲ ਅਤੇ ਸ਼ਰਧਾ ਪੂਰਵਕ ਇਹਨੂੰ ਮਨਾਉਣਾ ਚਾਹੀਦਾ। ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ, ਨਾ ਕੋਈ ਉੱਚੀ ਲਾਊਡ ਸਪੀਕਰ ਲਾਉਣੇ ਚਾਹੀਦੇ ਨੇ। ਅਤੇ ਬਹੁਤ ਹੀ ਜਿਹੜੇ ਮਤਲਬ ਦਿਨ ਨੇ, ਜਿਹੜੇ ਸਭਾ ਦੇ ਦਿਨ ਹੁੰਦੇ ਨੇ, ਮੈਂ ਫਤਿਹਗੜ੍ਹ ਸਾਹਿਬ ਵੀ ਪੋਸਟਡ ਰਿਹਾ, ਇਹ ਸਭਾ ਦੇ ਦਿਨ ਜਿਹੜੇ ਹੁੰਦੇ ਨੇ ਬਹੁਤ ਹੀ ਸ਼ਰਧਾ ਨਾਲ ਅਤੇ ਸ਼ਾਂਤੀਪੂਰਵਕ ਮਨਾਉਣੇ ਚਾਹੀਦੇ ਨੇ। ਉੱਥੇ ਜਾ ਕੇ ਸ਼ਰਧਾ ਨਾਲ ਮੱਥਾ ਟੇਕਣਾ ਚਾਹੀਦਾ, ਲੰਗਰ ਵਰਤਾਓ ਅਤੇ ਲੰਗਰ ਛਕੋ ਅਤੇ ਹੁੱਲੜਬਾਜ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਕਰਨੀ ਚਾਹੀਦੀ।
ਤੇ ਇਹ ਸਨ ਡੀਐਸਪੀ ਪਾਇਲ ਦੀਪਕ ਰਾਏ ਜੀ, ਜਿਨ੍ਹਾਂ ਨੇ ਕਿਹਾ ਕਿ ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਉਹਨਾਂ ਦੇ ਵੱਲੋਂ ਚਾਹ ਤੇ ਪਕੌੜਿਆਂ ਦਾ ਜਿਹੜਾ ਸੰਗਤਾਂ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਤੇ ਉਹਨਾਂ ਨੇ ਨੌਜਵਾਨਾਂ ਨੂੰ ਇਸ ਗੱਲ ਵੱਲ ਵੀ ਪ੍ਰੇਰਿਤ ਕੀਤਾ ਹੈ ਕਿ ਜਦੋਂ ਤੁਸੀਂ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਜਾਂਦੇ ਹੋ ਤਾਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਜਾਇਆ ਕਰੋ, ਕਿਉਂਕਿ ਹੁੱਲੜਬਾਜ਼ਾਂ ਨੂੰ ਵੀ ਇੱਕ ਖਾਸ ਮੈਸੇਜ ਦਿੱਤਾ ਹੈ ਕਿ ਹੁੱਲੜਬਾਜ਼ੀ ਵੀ ਕਤਈ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।